ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈਗੀ ਆ ਪਾਰਟ ਟੂ, ਪੰਜਾਹ daily use verbs ਵਾਲੀ ਸੀਰੀਜ਼ ਦਾ ਪਾਰਟ ਟੂ ਹੈ। ਇਸ ਵੀਡੀਓ ਵਿੱਚ ਅਸੀਂ ਦਸ ਹੋਰ ਨਵੀਆਂ verbi ਸਿੱਖਾਂਗੇ ਜਿਹੜੀਆਂ ਸਾਡੀਆਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਆਉਂਦੀਆਂ ਨੇ। ਅਸੀਂ ਇਹਨੂੰ Io ਭਾਵ ਮੈਂ ਨਾਲ ਕਿਵੇਂ ਬਣਾ ਸਕਦੇ ਹਾਂ, ਉਹ ਦੇਖਾਂਗੇ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਆਜੋ ਜੀ, ਪਹਿਲੀ ਵਰਬ ਦੇਖ ਲੈਂਦੇ ਹਾਂ, Studiare। Studiare, to study, ਮਤਲਬ ਸਟੱਡੀ ਕਰਨਾ। ਹੁਣ ਦੇਖ ਲੈਂਦੇ ਹਾਂ ਜੀ ਐਗਜ਼ਾਮਪਲਸ, ਅਸੀਂ Io ਦੇ ਨਾਲ studiare ਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। Io studio l'inglese da due anni। ਮੈਂ ਦੋ ਸਾਲਾਂ ਤੋਂ ਅੰਗਰੇਜ਼ੀ ਪੜ੍ਹ ਰਿਹਾ ਹਾਂ। Io ਮੈਂ, studio ਪੜ੍ਹਦਾ ਹਾਂ, inglese ਅੰਗਰੇਜ਼ੀ, da due anni ਦੋ ਸਾਲਾਂ ਤੋਂ। Da quanti anni studi l'italiano? ਤੁਸੀਂ ਕਿੰਨੇ ਸਾਲਾਂ ਤੋਂ ਇਟਾਲੀਅਨ ਦਾ ਅਧਿਐਨ ਕਰਦੇ ਹੋ ਜਾਂ ਕਰ ਰਹੇ ਹੋ ਜਾਂ ਪੜ੍ਹ ਰਹੇ ਹੋ? Let me know in the comment section. ਤੁਸੀਂ ਇਹ ਵਾਲੇ ਸਵਾਲ ਦਾ ਜਵਾਬ studio verb ਨੂੰ ਯੂਜ਼ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਹੈ। ਨੈਕਸਟ verbo ਹੈਗੀ ਆ vedere। Vedere, ਦੇਖਣਾ, to see. Per esempio, io vedo un film stasera। ਮੈਂ ਅੱਜ ਰਾਤ ਇੱਕ ਫਿਲਮ ਦੇਖ ਰਿਹਾ ਹਾਂ ਜਾਂ ਦੇਖ ਰਹੀ ਹਾਂ। Vedo ਮੈਂ ਦੇਖ ਰਹਾ ਹਾਂ, un film ਇੱਕ ਫਿਲਮ, stasera ਅੱਜ ਸ਼ਾਮ ਨੂੰ ਜਾਂ ਅੱਜ ਰਾਤ ਨੂੰ। E tu che cosa vedi domani? ਤੁਸੀਂ ਕੱਲ੍ਹ ਨੂੰ ਕੀ ਦੇਖ ਰਹੇ ਹੋ ਜਾਂ ਤੁਸੀਂ ਕੱਲ੍ਹ ਨੂੰ ਕੀ ਦੇਖਣਾ? ਤੁਸੀਂ ਮੈਨੂੰ ਇਸ ਸਵਾਲ ਦਾ ਜਵਾਬ vedo verbo ਨੂੰ ਯੂਜ਼ ਕਰਕੇ Io ਦੇ ਨਾਲ ਜ਼ਰੂਰ ਦੇਣਾ ਹੈ ਕਮੈਂਟ ਸੈਕਸ਼ਨ ਦੇ ਵਿੱਚ। ਨੈਕਸਟ verbo ਹੈਗੀ ਆ ਜੀ pensare। Pensare ਸੋਚਣਾ, ਟੂ ਥਿੰਕ। ਉਦਾਹਰਣ ਦੇਖ ਲੈਂਦੇ ਹਾਂ। Penso che sia una buona idea। ਮੈਨੂੰ ਲੱਗਦਾ ਹੈ ਜਾਂ ਮੈਂ ਸੋਚਦਾ ਹੈ ਕਿ ਇਹ ਇੱਕ ਚੰਗਾ ਵਿਚਾਰ ਹੈ। Penso ਮੈਂ ਸੋਚਦਾ ਹਾਂ, ਕਿ sia ਕਿ ਇਹ ਹੈ, una ਇੱਕ, buona ਚੰਗਾ, idea ਵਿਚਾਰ ਯਾਨੀ ਕਿ ਆਈਡੀਆ। Cosa pensi di me? ਤੁਸੀਂ ਮੇਰੇ ਬਾਰੇ ਕੀ ਸੋਚਦੇ ਹੋ? ਕਮੈਂਟ ਕਰਨਾ ਨਾ ਭੁੱਲਣਾ। ਨੰਬਰ ਚਾਰ, Lavorare।
Lavorare, ਕੰਮ ਕਰਨਾ, ਯਾਨੀ ਕਿ to work. Io lavoro dalle nove alle cinque in una fabbrica. ਮੈਂ ਇੱਕ ਫੈਕਟਰੀ ਵਿੱਚ ਨੌ ਤੋਂ ਪੰਜ ਤੱਕ ਕੰਮ ਕਰਦਾ ਹਾਂ। Io lavoro, ਮੈਂ ਕੰਮ ਕਰਦਾ ਹਾਂ, dalle ਤੋਂ, ਨੌ, nove ਮਤਲਬ ਨੌ ਤੋਂ, alle cinque ਨੌ ਤੋਂ ਪੰਜ ਤੱਕ, in una fabbrica ਇੱਕ ਫੈਕਟਰੀ ਦੇ ਵਿੱਚ। Tu dove lavori? ਤੁਸੀਂ ਕਿੱਥੇ ਕੰਮ ਕਰਦੇ ਹੋ? Let me know in the comment section, please. Number ਪੰਜ, chiamare। Chiamare, chiamare ਦਾ ਮਤਲਬ ਹੁੰਦਾ ਕਾਲ ਕਰਨਾ, to call. Per esempio, chiamo il mio amico ogni settimana. ਮੈਂ ਹਰ ਹਫਤੇ ਆਪਣੇ ਦੋਸਤ ਨੂੰ ਫੋਨ ਕਰਦਾ ਹਾਂ। Chiamo, ਮੈਂ ਫੋਨ ਕਰਦਾ ਹਾਂ, il mio amico, ਮੇਰੇ ਦੋਸਤ ਨੂੰ, ogni settimana, ਹਰ ਹਫਤੇ। ਤੇ ਤੁਸੀਂ ਕਦੋਂ ਕਰਦੇ ਹੋ? Quando chiami i tuoi genitori? ਤੁਸੀਂ ਆਪਣੇ ਮਾਤਾ ਪਿਤਾ ਨੂੰ ਕਦੋਂ ਫੋਨ ਕਰਦੇ ਹੋ? ਇਸ ਸਵਾਲ ਦਾ ਜਵਾਬ ਤੁਸੀਂ verbo chiamare ਦੀ coniugazione io ਦੇ ਨਾਲ ਕਰਕੇ ਜਵਾਬ ਦੇਣਾ ਹੈ ਕਮੈਂਟ ਸੈਕਸ਼ਨ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਹੈ, please do like and share my video. Number ਛੇ, aspettare। Aspettare, ਉਡੀਕ ਕਰਨੀ, to wait. Per esempio, io aspetto sempre il fine settimana. ਮੈਂ ਹਮੇਸ਼ਾ ਵੀਕਐਂਡ ਦੀ ਉਡੀਕ ਕਰਦਾ ਹਾਂ। Io aspetto, ਮੈਂ ਉਡੀਕ ਕਰਦਾ ਹਾਂ, sempre ਹਮੇਸ਼ਾ, il fine settimana ਕਹਿਣ ਦਾ ਭਾਵ ਵੀਕਐਂਡ, ਮਤਲਬ ਹਫਤੇ ਦੇ ਪਿਛਲੇ ਦਿਨਾਂ ਦਾ ਮੈਂ ਹਮੇਸ਼ਾ ਵੇਟ ਕਰਦਾ ਹਾਂ। Per chi aspetti qua? ਤੁਸੀਂ ਇੱਥੇ ਕਿਸ ਦੀ ਉਡੀਕ ਕਰ ਰਹੇ ਹੋ? ਇਸ ਸਵਾਲ ਦਾ ਜਵਾਬ ਵੀ ਤੁਸੀਂ ਦੇਣਾ ਹੈ verbo aspettare ਦੀ coniugazione io ਦੇ ਨਾਲ ਕਰਕੇ। ਨੰਬਰ ਸੱਤ, portare। Portare, ਲਿਆਉਣਾ ਜਾਂ ਲੈ ਕੇ ਆਉਣਾ, ਟੂ ਬ੍ਰਿੰਗ। ਉਦਾਹਰਨ ਦੇਖ ਲੈਂਦੇ ਹਾਂ। Io porto un regalo per te. ਮੈਂ ਤੁਹਾਡੇ ਲਈ ਤੋਹਫਾ ਲਿਆਉਂਦਾ ਹਾਂ ਜਾਂ ਲੈ ਕੇ ਆਉਂਦਾ ਹਾਂ। Io porto, ਮੈਂ ਲਿਆਉਂਦਾ ਹਾਂ, un regalo, ਇੱਕ ਤੋਹਫਾ, per te, ਤੁਹਾਡੇ ਲਈ। Cosa porti per me? ਤੁਸੀਂ ਮੇਰੇ ਲਈ ਕੀ ਲੈ ਕੇ ਆਉਂਦੇ ਹੋ? ਨੰਬਰ ਅੱਠ, Trovare। Trovare, ਲੱਭਣਾ, ਜਾਣੀ ਕਿ to find.
Per esempio, io trovo sempre il modo di risolvere i problemi. ਮੈਂ ਹਮੇਸ਼ਾ ਸਮੱਸਿਆਵਾਂ ਨੂੰ ਹੱਲ ਕਰਨ ਦੇ ਤਰੀਕੇ ਜਾਂ ਢੰਗ ਲੱਭਦਾ ਹਾਂ। Io trovo, ਮੈਂ ਲੱਭਦਾ ਹਾਂ, sempre, ਹਮੇਸ਼ਾ, il modo, ਤਰੀਕੇ, di risolvere, ਹੱਲ ਕਰਨ ਦੇ, i problemi। Problemi means ਸਮੱਸਿਆਵਾਂ। ਤੇ ਤੁਸੀਂ ਕੀ ਲੱਭਦੇ ਹੋ? Cosa trovi? Number ਨੌ, Perdere। Perdere ਮਤਲਬ ਹਾਰਨਾ ਜਾਂ ਗੁਆਉਣਾ ਕੁਛ, to loss. Per esempio, io perdo sempre le chiavi di casa. ਮੈਂ ਹਮੇਸ਼ਾ ਆਪਣੇ ਘਰ ਦੀਆਂ ਚਾਬੀਆਂ ਗਵਾ ਦਿੰਦਾ ਹਾਂ। Io perdo ਮਤਲਬ ਮੈਂ ਗਵਾ ਦਿੰਦਾ ਹਾਂ, sempre ਹਮੇਸ਼ਾ, le chiavi di casa ਆਪਣੇ ਘਰ ਦੀਆਂ ਚਾਬੀਆਂ। Perché perdi tempo? ਤੁਸੀਂ ਸਮਾਂ ਕਿਉਂ ਬਰਬਾਦ ਕਰ ਰਹੇ ਹੋ? Non perdere tempo. Fai un like. Please ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਅੱਜ ਦੀ ਲਾਸਟ ਵਰਬੋ ਹੈਗੀ ਹੈ ਜੀ finire। Finire ਮਤਲਬ ਖਤਮ ਕਰਨਾ, ਟੂ ਫਿਨਿਸ਼।